ਕੀ ਕਰੂੰਗੇ ਆ ਪਾਣੀ ਜੋ ਗੰਦਾ ਹੋ ਰਿਹਾ ਹੈ? ਕਦੇ ਪੁੱਛਿਓ ਜੇ ਆਪਦੇ ਤੋਂ, ਆ ਰਿਫਾਈਨਰੀ ਜੋ ਗੰਦ ਪਾ ਰਹੀ ਹੈ, ਸਿਰਫ ਇਹਦੇ ਠੇਕੇ ਹੀ ਬਦਲੂਗੇ? ਪਹਿਲਾਂ ਤਾਂ ਇੱਕ ਤੁਹਾਡੇ ਤੇ ਇੱਕ ਗੁੰਡਾ ਪਰਚੀ ਵੀ ਹੁੰਦੀ ਸੀ, ਹੁਣ ਇਹ ਠੇਕੇ ਲੈਣ ਲੱਗ ਗਏ ਨੇ। ਕਦੇ ਇਹਨਾਂ ਨੇ ਸੋਚਿਆ ਕਿ ਰਿਫਾਈਨਰੀ ਵਾਲਿਆਂ ਨਾਲ ਗੱਲ ਕਰਨ ਕਿ ਇਹਨਾਂ ਦੇ ਵਿੱਚ ਇਹ ਦੱਸਣ ਇਹਨਾਂ ਦਾ ਪਾਣੀ ਕਿੱਥੇ ਜਾਂਦਾ ਹੈ, ਇਹਨਾਂ ਦੀ ਵੇਸਟੇਜ ਕਿੱਥੇ ਜਾਂਦੀ ਹੈ? ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੁੱਛ ਕੇ ਤਾਂ ਕਹਿ ਦਿਓ ਜੀ, ਇਹ ਅਸੀਂ ਪੁੱਛਾਂਗੇ ਔਰ ਪੁੱਛ ਕੇ ਇਹਨਾਂ ਨੂੰ ਬੰਦੇ ਦੇ ਪੁੱਤ ਵੀ ਬਣਾਵਾਂਗੇ, ਚਾਹੇ ਕੋਈ ਵੀ ਹੋਵੇ। ਯਾਰ ਤੁਹਾਨੂੰ ਮਾਰੀ ਜਾ ਰਹੇ ਨੇ, ਤੁਸੀਂ ਬੋਲਦੇ ਹੀ ਨਹੀਂ। ਆ ਅਸੀਂ ਰੂੜਿਆਂ ਵਾਲੀ ਪਿੰਡ ਸੀਗੇ, ਰੁਪਾਣਾ, ਰੂੜਿਆਂ ਵਾਲੀ, ਗੋਨਿਆਣਾ, ਮੁਕਤਸਰ ਸਾਹਿਬ ਦੇ ਨਾਲ ਕਾਲਾ ਪਾਣੀ ਹੋ ਗਿਆ। ਜਿਵੇਂ ਇਹਨਾਂ ਨੇ ਲਏ ਆ ਨਾ ਤਿੰਨ ਹਜ਼ਾਰ ਕਿੱਲਾ, ਉਹਨਾਂ ਨੇ ਵੀ ਲਿਆ ਪੇਪਰ ਮਿੱਲ ਆ ਉੱਥੇ, ਕਾਲਾ ਪਾਣੀ ਹੋਇਆ, ਅੱਧਾ ਪਿੰਡ ਉਹਨਾਂ ਦੇ ਵੱਲ। ਮੈਂ ਪੁੱਛਿਆ ਗੱਲ ਕੀ ਹੈ? ਆਂਦੇ ਜੀ ਇਹਨਾਂ ਨੇ ਠੇਕਾ ਲਿਆ ਸੱਤਰ ਹਜ਼ਾਰ ਚ। ਤੇ ਮੈਂ ਕਿਹਾ ਸੱਤਰ ਤਾਂ ਆਮ ਮਿਲ ਜੂਗਾ। ਆਂਦੇ ਜੀ ਦਸ ਸਾਲ ਤੋਂ ਪਹਿਲਾਂ ਦਾ ਕੰਟਰੈਕਟ ਕੀਤਾ ਹੋਇਆ ਹੈ। ਆ ਬੈਠੇ ਨੇ ਕਿਸਾਨ। ਅਸੀਂ ਦਿੱਲੀ ਲੜੇ ਕਾਹਦੇ ਲਈ ਸੀ? ਕਿ ਕੰਟਰੈਕਟ ਫਾਰਮਿੰਗ ਨਹੀਂ ਹੋਣੀ ਚਾਹੀਦੀ, ਤੇ ਸਾਡੇ ਸ਼ਰੇਆਮ ਪਿੰਡਾਂ 'ਚ ਹੋ ਰਹੀ ਹੈ, ਆਪਣੇ ਕਿਸਾਨ ਦੇ ਰਹੇ ਨੇ। ਉਹੀ ਅਡਾਨੀ ਜੀ ਨੂੰ ਗਾਲਾਂ ਕੱਢਦੇ ਸੀ, ਉਸੇ ਦੇ ਸੀਲੋ 'ਚ ਕਣਕ ਜਾ ਰਹੀ ਹੈ। ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਤੁਹਾਨੂੰ ਸਾਹਮਣੇ ਕਹਿ ਰਿਹਾ, ਅਸੀਂ ਸਿਰੇ ਦੇ ਬਸ ਦੋਗਲੇ ਕਿਸਮ ਦੇ ਬੰਦੇ ਹੋ ਗਏ ਐ। ਇੱਥੇ ਗੱਲ ਕੋਈ ਹੋਰ, ਉੱਥੇ ਗੱਲ ਕੋਈ ਹੋਰ। ਜਿੰਦਾਬਾਦ ਆਪਾਂ ਹੀ ਕਰਦੇ ਆ। ਜਦੋਂ ਕੋਈ ਪਿੰਡ 'ਚ ਗੱਲ ਪੁੱਛਦਾ, ਆਖਣਗੇ ਬਹਿ ਜਾ, ਬਹਿ ਜਾ, ਬਹਿ ਜਾ, ਇਹ ਤਾਂ ਨਸ਼ੇੜੀ ਆ ਜੀ, ਇਹਦੀ ਗੱਲ ਨਾ ਸੁਣੋ, ਇਹਦੇ ਗਲ ਝਾੜ ਪਾਓ ਲੀਡਰ ਦੇ ਤੇ ਜਿੰਦਾਬਾਦ ਕਰਕੇ ਭੇਜ ਦਿਓ। ਮੈਂ ਤੁਹਾਨੂੰ ਆਹਣਾ, ਇਹਨਾਂ ਦੇ ਜੁੱਤੀਆਂ ਪੈਣੀਆਂ ਚਾਹੀਦੀਆਂ ਲੀਡਰਾਂ ਦੇ, ਜਿਨ੍ਹਾਂ ਨੇ ਤੁਹਾਨੂੰ ਵੇਚ ਕੇ ਰੱਖਤਾ। ਅੱਜ ਤੁਹਾਨੂੰ ਪਤਾ ਤੁਹਾਡਾ ਪਾਣੀ ਖਤਮ ਹੋਣ ਜਾ ਰਿਹਾ ਹੈ, ਥੱਲੇ ਪਾਣੀ ਹੈ ਨਹੀਂਗਾ। ਜਿਹੜੇ ਤੁਸੀਂ ਬੋਰ ਕਰ ਕਰਕੇ ਬੋਰ ਕਰ ਕਰਕੇ ਪਾਣੀ ਕੱਢ ਰਹੇ ਹੋ ਥੱਲਿਓਂ, ਸੱਤਿਆਨਾਸ਼ ਹੋ ਗਿਆ। ਇਹ ਪਾਣੀ ਕਿਵੇਂ ਗਿਆ? ਕਿਉਂਕਿ ਤੁਹਾਡਾ ਦਰਿਆਵਾਂ ਦਾ ਪਾਣੀ ਕਾਂਗਰਸ ਵਾਲਿਆਂ ਨੇ ਪਹਿਲਾਂ ਤੇ ਬਾਅਦ ਚ ਦੂਜਿਆਂ ਨੇ ਕਿਤੇ ਹਰਿਆਣੇ ਨੂੰ ਦੇਤਾ, ਕਿਤੇ ਰਾਜਸਥਾਨ ਨੂੰ ਦੇਤਾ। ਕਦੇ ਆਪਦੇ ਪਾਣੀਆਂ ਬਾਰੇ ਗੱਲ ਪੁੱਛੀ ਹੈ ਇਹਨਾਂ ਤੋਂ? ਹਰ ਘਰ 'ਚ ਸਾਡੇ ਪੰਜਾਬ ਕੋਲੇ ਕੁਝ ਨਹੀਂ ਪਾਣੀ ਤੋਂ ਸਿਵਾ, ਤੇ ਪਾਣੀ ਸਾਡਾ ਲੁੱਟ ਕੇ ਲੈ ਗਏ, ਤੇ ਜਿਹੜਾ ਬਾਕੀ ਆ ਉਹ ਕਾਲਾ ਹੋ ਗਿਆ। ਤੇ ਕਰਾਂਗੇ ਕੀ ਆਪਾਂ? ਜਦੋਂ ਅਸੀਂ ਸਾਡੇ ਯੰਗਸਟਰ ਮੁੰਡੇ ਜਿਹੜੇ ਨੌਜਵਾਨ, ਜਦੋਂ ਇੱਥੇ ਪਾਣੀ ਹੈ ਨਹੀਂ, ਇੱਥੇ ਉਹਨਾਂ ਨਾਲ ਧੱਕਾ ਹੋਊ ਤਾਂ ਉਹ ਬਾਹਰ ਹੀ ਜਾਣਗੇ। ਤੇ ਜੇ ਬਾਹਰ ਜਾਣਗੇ, ਤੁਸੀਂ ਬਜ਼ੁਰਗ ਰਹਿ ਜੂਗੇ। ਉਧਰ ਜਲੰਧਰ ਵੱਲ ਜਾ ਕੇ ਵੇਖ ਲਓ, ਸਾਰਾ ਜਲੰਧਰ ਦਾ ਏਰੀਆ ਪ੍ਰਵਾਸੀਆਂ ਨੇ ਨੱਪ ਲਿਆ ਆ ਕੇ। ਆ ਜਿਹੜੀ ਆਪਾਂ ਪੰਜਾਬੀ ਬੋਲੀ ਜਾਂਦੇ ਆ ਨਾ, ਮੈਥੋਂ ਲਿਖ ਕੇ ਲੈ ਲਓ, ਪੰਜ ਸਾਲ ਬਾਅਦ ਪੰਜਾਬ ਪੰਜਾਬ ਨਹੀਂ ਰਹਿਣਾਗਾ, ਪੰਜਾਬ ਬਦਲਿਆ ਜਾ ਰਿਹਾ ਹੈ। ਇਹ ਮੈਂ ਤੁਹਾਨੂੰ ਦੋ ਹਜ਼ਾਰ ਗਿਆਰਾਂ ਦੀ ਗੱਲ ਕਰ ਰਿਹਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਬਾਹਰਲਿਆਂ ਦੀ ਗਿਣਤੀ ਸੀ, ਇੱਕ ਕਰੋੜ ਚਾਲੀ ਲੱਖ, ਤਾਂ ਹੁਣ ਕਿੰਨੀ ਹੋਊਗੀ? ਸੋਚ ਲਓ ਜਰਾ ਇਹਦੇ ਬਾਰੇ। ਇੱਕ ਕਰੋੜ ਚਾਲੀ ਲੱਖ ਗਿਆਰਾਂ ਸੀ। ਕਦੇ ਤੁਸੀਂ ਆਪਦੇ ਐਮਐਲਏ ਨੂੰ, ਆਪਦੀ ਸਰਕਾਰ ਨੂੰ ਇਹ ਪੁੱਛਿਆ ਕਿ ਦੱਸ ਭਾਈ ਇਹ ਪੰਜਾਬ ਕਿਹਦਾ ਹੈ? ਕਦੇ ਪੁੱਛਿਆ? ਤੇ ਜੇ ਨਹੀਂ ਪੁੱਛਿਆ ਤਾਂ ਪੁੱਛਣਾ ਸ਼ੁਰੂ ਕਰੋ, ਨਹੀਂ ਤਾਂ ਜੋ ਤੁਹਾਡੇ ਨਾਲ ਹੋ ਰਿਹਾ ਐਦੂੰ ਮਾੜਾ ਹੋਣ ਵਾਲਾ ਹੈ। ਮੈਥੋਂ ਲਿਖ ਕੇ ਲੈ ਲਓ, ਲਿਖ ਕੇ ਲੈ ਲਓ। ਇਹ ਕੱਲੀ ਬਰਜਿੰਦਰ ਕੌਰ ਦਾ ਮਸਲਾ ਨਹੀਂ। ਆ ਭਗਵੰਤ ਮਾਨ ਨੂੰ ਪੁੱਛਿਓ ਜੇ, ਸਾਨੂੰ ਬੜੇ ਬੰਦੇ ਆਂਦੇ ਨੇ ਕਿ ਜੀ ਅਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਮੰਗਦੇ ਕੀ ਹੋ? ਮੈਂ ਕਿਹਾ ਯਾਰ ਸਾਡੀ ਛੱਡੋ ਪਰੇ, ਇਹ ਜੋ ਭਗਵੰਤ ਮਾਨ ਹੋਰੀਂ ਪਹਿਲਾਂ ਕਹਿੰਦੇ ਰਹੇ ਆ, ਕੀ ਇਹ ਉਹ ਕਰ ਦੇਣਗੇ? ਕਰ ਦੇਣਗੇ ਉਹ? ਮੈਨੂੰ ਉੱਥੇ ਦੱਸਿਆ ਰੂੜਿਆਂ ਵਾਲੀ, ਆਂਦੇ ਜੀ ਐਸ ਵੱਟ ਤੇ ਬਹਿ ਕੇ ਸਾਡੇ ਮੁੱਖ ਮੰਤਰੀ ਸਾਹਿਬ ਰੋਏ ਸੀ ਕਿ ਯਾਰ ਪਾਣੀ ਕਾਲਾ ਹੋ ਗਿਆ। ਤੇ ਮੈਂ ਕਿਹਾ ਹੁਣ ਉਹਨੂੰ ਦੀਂਹਦਾ ਨਹੀਂ? ਆਂਦੇ ਹੁਣ ਤਾਂ ਭੁੱਲ ਗਏ। ਮੈਂ ਕਿਹਾ ਐਂ ਕਰ, ਚਾਰ ਪੰਜ ਬੰਦੇ ਸੱਦ ਲਾ ਤੇ ਆਪਾਂ ਇਕੱਠੇ ਬਹਿ ਕੇ ਉਸੇ ਜਗ੍ਹਾ ਤੇ ਮੁੱਖ ਮੰਤਰੀ ਨੂੰ ਰੋ ਲੈਨੇ ਆ ਕਿ ਭਾਈ ਹੁਣ ਤੈਨੂੰ ਭੁੱਲ ਗਿਆ। ਹੁਣ ਤਾਂ ਉਹਨੂੰ ਚੁਟਕਲੇ ਵੀ ਭੁੱਲਦੇ ਜਾਂਦੇ ਨੇ, ਦਿੱਲੀ ਵਾਲਿਆਂ ਨੇ ਭੁਲਾਤੇ। ਲੰਮਾ ਹੀ ਪੈ ਗਿਆ ਪਤੰਦਰ ਦਿੱਲੀ ਵਾਲਿਆਂ ਦੇ ਸਾਹਮਣੇ। ਮੈਂ ਬਥੇਰੇ ਵਾਰੀ ਕਹਿਣਾ ਉਹਨਾਂ ਨੂੰ, ਅੱਜ ਫਿਰ ਤੁਹਾਡੇ ਕੈਮਰਿਆਂ ਰਾਹੀਂ ਆਣਾ ਕਿ ਦਿੱਲੀ ਵਾਲਿਆਂ ਨੇ ਨਹੀਂ ਥਿਉਣਾ। ਭਗਵੰਤ ਸਿੰਘ ਜਵਾਬ ਤੈਨੂੰ ਦੇਣਾ ਪੈਣਾ ਹੈ, ਬੋਲਣਾ ਪੈਣਾ ਹੈ। ਜਿਹੜੀਆਂ ਗੱਲਾਂ ਬੋਲਦਾ ਰਿਹਾ ਅੱਜ ਕੀਤੀਆਂ ਕਿਉਂ ਨਹੀਂ, ਇੰਨਾ ਤਾਂ ਦੱਸ ਦੇ। ਪਰ ਮੈਂ ਤੁਹਾਤੋਂ ਪੁੱਛਦਾ, ਜਦੋਂ ਤੁਹਾਡੇ ਪਿੰਡ ਕਿਤੇ ਕੋਈ ਆਪ ਵਾਲਾ, ਕੋਈ ਕਾਂਗਰਸ ਵਾਲਾ, ਕੋਈ ਅਕਾਲੀ ਬੀਜੇਪੀ ਵਾਲਾ ਆਉਂਦਾ ਹੈ, ਕਦੇ ਤੁਸੀਂ ਪਿੰਡ 'ਚ ਖੜ ਕੇ ਪੁੱਛਿਆ ਉਹਦੇ ਕੋਲੋਂ ਕਿ ਪਿਛਲੀ ਵਾਰੀ ਕੀ ਕਿਹਾ ਸੀ ਭਰਾਵਾ, ਦੱਸ ਦੇ ਮਾੜਾ ਜਿਹਾ? ਕਦੇ ਪੁੱਛ ਲਿਓ ਜੇ, ਮੈਂ ਦੱਸ ਦਿੰਦਾ ਤੁਹਾਨੂੰ ਕਿ ਪੰਜਾਬ ਦਾ ਪਾਣੀ ਕਿਹਨੇ ਲੁੱਟ ਲਿਆ। ਮੈਂ ਪੂਰੀ ਦੁਨੀਆ 'ਚ ਗਿਆ, ਹਿੰਦੁਸਤਾਨ 'ਚ ਵੀ ਗਿਆ, ਕੋਈ ਇੱਕ ਸੂਬਾ ਵਿਖਾ ਦਿਓ ਜਿਹਦੀ ਰਾਜਧਾਨੀ ਨਾ ਹੋਵੇ। ਸਾਡੀ ਹੈ ਨਹੀਂ ਰਾਜਧਾਨੀ, ਚੰਡੀਗੜ੍ਹ ਹੈ, ਪਰ ਉਹ ਹਰਿਆਣੇ ਦੀ ਵੀ ਨਾਲ ਹੈ, ਉਹਨੂੰ ਵੀ ਛੱਡੋ। ਆ ਖੇਤੀਬਾੜੀ 'ਚ ਹੁਣੇ ਤੁਹਾਨੂੰ ਸਿੱਧੂ ਸਾਹਿਬ ਕਹਿ ਕੇ ਗਏ ਨੇ, ਹਾਈਬ੍ਰਿਡ ਝੋਨਾ ਤੁਸੀਂ ਕਿਉਂ ਨਹੀਂ ਲਾਇਆਗਾ? ਦੱਸ ਦਿਓ ਜਰਾ। ਕਦੇ ਪੁੱਛਦੇ ਹੋ? ਕਦੇ ਇਹ ਗੱਲਾਂ ਕਰਦੇ ਹੋ? ਜਾਂ ਸਿਰਫ ਜਿੰਦਾਬਾਦ ਮੁਰਦਾਬਾਦ, ਮੈਂ ਸਟੇਜ ਤੇ ਬਹਿ ਜਾ, ਮੈਂ ਉੱਧਰ ਬਹਿ ਜਾ, ਮੇਰੀ ਫੋਟੋ ਆ ਜੇ, ਮੈਨੂੰ ਆ ਜਾਣਦਾ ਹੋਵੇ, ਮੇਰੇ ਘਰੇ ਲੱਸੀ ਪੀ ਜੇ, ਚਾਹ ਪੀ ਜੇ। ਯਾਰ ਅਸੀਂ ਗਿਰ ਗਏ ਆ ਜਮਾਂ ਹੀ। ਮੈਂ ਤੁਹਾਨੂੰ ਸਾਹਮਣੇ ਬਹਿ ਕੇ ਕਹਿਣਾ, ਕੋਈ ਬਾਦਲ, ਅਮਰਿੰਦਰ, ਭਗਵੰਤ ਜ਼ਿੰਮੇਦਾਰ ਨਹੀਂ, ਆਪਾਂ ਖੁਦ ਜ਼ਿੰਮੇਦਾਰ ਹਾਂ ਸਾਰੇ। ਇਹ ਧੱਕੇ ਨਾਲ ਨਹੀਂ ਗੇ ਬੋਲੇ, ਇਹ ਧੱਕੇ ਨਾਲ ਉੱਤੋਂ ਨਹੀਂ ਡਿੱਗੇ ਗਏ, ਇਹ ਆਪਾਂ ਚੁਣ ਕੇ ਬਹਾਏ ਆ, ਜ਼ਿੰਮੇਦਾਰ ਆਪਾਂ ਹੈ। ਕਦੇ ਵੀ ਕੋਈ ਵੀ ਬੰਦਾ ਜਦੋਂ ਪੈਸੇ ਲਾ ਕੇ ਬਣਦਾ, ਕਦੇ ਉਹਨੂੰ ਪੁੱਛਿਆ ਕਿ ਆ ਕੀ ਚੰਦ ਚਾੜਿਆ ਤੂੰ?
ਇੱਕ ਵਾਰੀ ਇਹਨੂੰ ਜਿਤਾ ਦਈਏ, ਦੂਜੀ ਵਾਰੀ ਇਹਨੂੰ ਜਿਤਾ ਦਈਏ, ਵਾਰੀ ਵਾਰੀ ਲੁੱਟੀ ਜਾਣਗੇ। ਅੱਜ ਰੇਤਾ ਕਿੰਨੇ ਦਾ ਆਉਂਦਾ ਤੁਹਾਡੇ? ਪੰਦਰਾਂ ਹਜ਼ਾਰ ਦੀ ਟਰਾਲੀ ਹੈ, ਇੰਨੇ ਕੁ ਦੀ ਹੈ ਨਾ? ਤੇ ਮੈਨੂੰ ਦੱਸੋ, ਇਹ ਰੇਤਾ ਵੀਹ ਸਾਲ ਪਹਿਲਾਂ ਮੁਫਤ ਮਿਲਦਾ ਹੁੰਦਾ ਸੀ ਜਾਂ ਪੱਚੀ ਕਹਿ ਲਓ। ਕਦੇ ਪੁੱਛਿਆ ਆਪਦੇ ਲੀਡਰ ਤੋਂ ਕਿ ਪੱਚੀ ਹਜ਼ਾਰ ਕੇਜਰੀਵਾਲਾਂ ਦਾ ਸੀ, ਪੱਚੀ ਮਤਲਬ ਵੀਹ ਹਜ਼ਾਰ ਕਰੋੜ ਰੁਪਇਆ ਰੇਤੇ ਦੀ ਕਮਾਈ ਵਧਾ ਦੂੰ, ਤੇ ਪਤਾ ਕਿੰਨੀ ਕਮਾਈ ਹੋਈ ਹੈ ਪਿਛਲੇ ਸਾਲ? ਦੋ ਸੌ ਅਠਾਸੀ ਕਰੋੜ। ਇਹ ਵੀਹ ਹਜ਼ਾਰ ਕਰੋੜ ਕਿਹਦੀ ਜੇਬ 'ਚ ਗਿਆ, ਪੁੱਛਿਆ ਕਿਤੇ? ਪਤਾ ਫਿਰ ਕੀ ਕਹਿ ਦਿੰਦੇ ਹੋ, ਆਪਾਂ ਕੀ ਲੈਣਾ ਹੈ? ਮੈਂ ਜਿਹੜੀ ਗੱਲ ਉਸ ਬਾਬੇ ਨੂੰ ਪੁੱਛੀ ਸੀ, ਤੇ ਜੇ ਤੁਸੀਂ ਤੁਹਾਡੇ ਘਰੇ ਕੋਈ ਲੁੱਟਣ ਆ ਵੜੇ ਤਾਂ ਤੁਸੀਂ ਡਾਂਗ ਚੱਕਦੇ ਹੋ ਕਿ ਨਹੀਂ? ਤੇ ਪੰਜਾਬ ਤੁਹਾਡਾ ਘਰ ਨਹੀਂ ਯਾਰ? ਇੰਨੇ ਬੇਪਰਵਾਹੇ ਹੋਏ ਬੈਠੇ ਹੋ। ਗੁਰੂ ਸਾਹਿਬ ਨੇ ਕੀ ਕਿਹਾ ਸੀ? ਆ ਹੁਣੇ ਤੁਹਾਨੂੰ ਬੋਲਣ ਤੋਂ ਪਹਿਲਾਂ ਪਾਣੀ ਨੂੰ ਕਾਹਦਾ ਦਰਜਾ ਦਿੱਤਾ ਹੈ ਯਾਰ? ਪਿਤਾ ਦਾ। ਧਰਤੀ ਨੂੰ ਕਾਹਦਾ ਦਰਜਾ? ਮਾਤਾ ਦਾ। ਹਵਾ ਨੂੰ ਕਾਹਦਾ ਦਰਜਾ? ਪਵਨ ਦਾ। ਇਹ ਗੁਰੂ ਦਾ ਦਰਜਾ ਹੈ। ਆਪਾਂ ਕੀ ਕਰ ਰਹੇ ਹਾਂ ਯਾਰ? ਇਹ ਤਿੰਨੇ ਬਰਬਾਦ ਨਹੀਂ ਹੋ ਰਹੇ? ਆ ਕਮਾਲੂ ਪਿੰਡ ਵਾਲੇ ਬੈਠੇ ਨੇ ਵਿਚਾਰੇ, ਥਾਣੇਦਾਰ ਸਾਹਮਣੇ ਖੜ ਕੇ ਧਮਕੀ ਦੇ ਰਿਹਾ ਹੈ ਕਿ ਉਹਨੂੰ ਬਦਲਤਾ ਨਹੀਂ ਬਦਲਿਆ, ਉਵੇਂ ਹੀ ਹੈ। ਅੱਸੀ ਹਜ਼ਾਰ ਵੋਟ ਮਿਲੀ ਹੈ ਲੱਖਾ ਸਿੰਘ ਸਿਧਾਣੇ ਨੂੰ, ਤੇ ਸ਼ਰੇਆਮ ਪੁਲਿਸ ਵਾਲੇ ਬਦਤਮੀਜ਼ੀ ਕਰ ਰਹੇ ਨੇ, ਮਾਰ ਕੁਟਾਈ ਕਰ ਰਹੇ ਨੇ। ਮੈਨੂੰ ਦੱਸੋ ਤੁਹਾਡਾ ਕੀ ਹਾਲ ਹੋਊਗਾ ਫਿਰ? ਪਤਾ ਹੈ ਕਿਉਂ ਹੋ ਰਿਹਾ ਹੈ? ਕਿਉਂਕਿ ਮਾਫ ਕਰਿਓ ਜੇ ਅਸੀਂ ਨਾਮਰਦ ਹੋ ਗਏ ਹਾਂ। ਮਰਦਾਨਗੀ ਮੁੱਛ ਨੂੰ ਵੱਟ ਦੇਣ ਚ ਨਹੀਂ ਗੀ, ਮਰਦਾਨਗੀ ਆਪਦੇ ਹੱਕਾਂ ਦੀ ਰਾਖੀ ਕਰਨ ਚ ਹੈ। ਜਿਹੜੀਆਂ ਮਿਸਲਾਂ ਸੀ, ਰਣਜੀਤ ਸਿੰਘ ਸੀ, ਹਰੀ ਸਿੰਘ ਨਲਵਾ ਸੀ, ਭਗਤ ਸਿੰਘ ਸੀ, ਸਰਾਭਾ ਸੀ, ਉਹਨਾਂ ਨੇ ਆਪਦੇ ਹੱਕਾਂ ਦੀ ਰਾਖੀ ਕੀਤੀ ਸੀ। ਤੇ ਤੁਸੀਂ ਕੀ ਕਰ ਰਹੇ ਹੋ? ਇਹਦਾ ਜਿੰਦਾਬਾਦ, ਉਹਦਾ ਜਿੰਦਾਬਾਦ। ਕਦੇ ਆਪਦੀਆਂ ਗੱਲਾਂ, ਜੇ ਤੁਹਾਡੇ ਘਰੇ ਕੋਈ ਚੋਰੀ ਕਰਦਾ ਤੁਸੀਂ ਕਰਦੇ ਨਹੀਂ ਕੁਛ? ਇਹ ਪੰਜਾਬ ਕਿਹਦਾ? ਰੇਤਾ ਤੁਹਾਡਾ ਲੁੱਟ ਲਿਆ, ਨਸ਼ਾ ਤੁਹਾਨੂੰ ਦੇਤਾ, ਪਾਣੀ ਤੁਹਾਡਾ ਲੁੱਟ ਲਿਆ, ਉਹ ਤੁਹਾਡੇ ਕੋਲੇ ਕੀ ਬਚਿਆ? ਤੇ ਤੁਸੀਂ ਬੈਠੇ ਰਹਿੰਦੇ ਹੋ, ਕਿਤੇ ਗੱਡੀ ਲੈ ਲਈ, ਕਿਤੇ ਉਹ ਕਰ ਲਿਆ। ਪਤੰਦਰੋ ਇਹਨਾਂ ਆ ਮੈਂ ਅਮਰੀਕਾ ਗਿਆ, ਆ ਅਮਰੀਕਾ ਦਾ ਪਰ ਹੁਣ ਰਾਸ਼ਟਰਪਤੀ ਚੁਣਿਆ, ਉਹਨਾਂ ਨੇ ਆਪਦੀਆਂ ਨੀਤੀਆਂ ਦੱਸੀਆਂ, ਆਹ ਨੀਤੀ ਆ ਮੇਰੀ। ਫੇਰ ਲੋਕਾਂ ਨੇ ਤਿੰਨ ਵਾਰੀ ਸੁਣੀਆਂ ਉਹ ਬਹਿਸਾਂ ਟੀਵੀ ਤੇ, ਫੇਰ ਉਹਨਾਂ ਨੇ ਸਵਾਲ ਪੁੱਛੇ, ਫੇਰ ਵੋਟ ਪਾਈ। ਤੇ ਅਸੀਂ ਵੋਟ ਕਾਹਦੇ ਚ ਪਾ ਦਿੰਨੇ ਆ? ਤਿੰਨ ਸੌ ਯੂਨਿਟ ਫ੍ਰੀ, ਤੇ ਉਦੋਂ ਬਾਅਦ ਤਿੰਨ ਸੌ ਤੁਹਾਨੂੰ ਫ੍ਰੀ ਦੇ ਕੇ ਹਜ਼ਾਰ ਯੂਨਿਟ ਦੇ ਪੈਸੇ ਤੁਹਾਡੀ ਜੇਬ ਚੋਂ ਕੱਢ ਲੈਂਦੇ ਨੇ। ਕਦੇ ਸੋਚਿਆ ਇਹਦੇ ਬਾਰੇ? ਕਿਤੇ ਆਟਾ ਦਾਲ ਦੇਤੀ, ਕਿਤੇ ਬੱਸਾਂ 'ਚ ਟੀਵੀਆਂ ਨੂੰ ਮੁਫਤ ਚੜਾਤਾ, ਇਹ ਤੁਹਾਡੇ ਮਸਲੇ ਹੱਲ ਹੋ ਗਏ? ਤੇ ਜੇ ਹੱਲ ਹੋ ਗਏ ਤਾਂ ਤੁਹਾਡੇ ਜਵਾਕ ਬਾਹਰ ਕਿਉਂ ਤੁਰੇ ਜਾਂਦੇ, ਮੈਨੂੰ ਦੱਸ ਦਿਓ। ਜਵਾਕ ਇੱਥੋਂ ਜਾਂਦੇ ਨੇ, ਜਾ ਕੇ ਦਿੱਲੀ ਤੋਂ ਫਲਾਈਟ ਫੜਦੇ ਨੇ, ਫਲਾਈਟ ਵੀ ਚੰਡੀਗੜ੍ਹ ਜਾਂ ਅੰਮ੍ਰਿਤਸਰ ਸਾਹਿਬ ਤੋਂ ਨਹੀਂ ਗਈ। ਕਿਤੇ ਪੁੱਛਿਆ?
ਮੈਂ ਸਿਰਫ ਤੁਹਾਨੂੰ ਅੱਜ ਕਹਿਣ ਆਇਆ, ਜੇ ਕਮਾਲੂ ਪਿੰਡ 'ਚ ਹੋ ਰਿਹਾ, ਇਹ ਤੁਹਾਡੇ ਪਿੰਡ ਵੀ ਅੱਗ ਪਹੁੰਚਣੀ ਹੈ। ਮਾੜਾ ਜਿਹਾ ਆਪਦੇ ਖੱਬੇ ਸੱਜੇ ਵੇਖਣਾ ਸ਼ੁਰੂ ਕਰੋ। ਤੁਹਾਡੇ ਬਜ਼ੁਰਗ, ਤੁਹਾਡੇ ਪੁਰਾਣੇ ਬਜ਼ੁਰਗ, ਜਿਨ੍ਹਾਂ ਦੇ ਵਿੱਚ ਕਰਤਾਰ ਸਿੰਘ ਸਰਾਭੇ ਵਰਗੇ ਬੰਦੇ ਵੀ ਨੇ, ਉਹ ਤੁਹਾਡੇ ਲਈ ਸ਼ਹੀਦ ਹੋਏ ਐ ਤੇ ਤੁਸੀਂ ਆਪਦੇ ਆਪ ਨੂੰ ਨਹੀਂ ਬਚਾ ਪਾ ਰਹੇ ਯਾਰ। ਐਡੇ ਗਏ ਗੁਜ਼ਰੇ ਹੋ ਗਏ ਆਪਾਂ। ਇਹ ਫੈਕਟਰੀਆਂ ਧੱਕੇ ਨਾਲ ਨਹੀਂ ਲੱਗਦੀਆਂ। ਮੈਨੂੰ ਮੁੰਡੇ ਨੇ ਦੱਸੀ, ਉਹਨੇ ਉੱਤੇ ਆ ਕੇ ਦੱਸੀ, ਪੁੱਤ ਕਿਹੜਾ ਪਿੰਡ ਹੈ ਤੇਰਾ? ਇਹਨਾਂ ਦੇ ਪਿੰਡ ਇੱਕ ਫੈਕਟਰੀ ਲੱਗਣੀ ਹੈ ਸੀਮੈਂਟ ਵਾਲੀ। ਇਹ ਏਰੀਆ ਦੱਸ ਦੂਗਾ ਕਿਹੜਾ ਹੈ। ਐ ਹੀ ਚਮਕੌਰ ਸਾਹਿਬ 'ਚ ਲੱਗਣੀ ਸੀ, ਉਹਦੀ ਪਬਲਿਕ ਹੀਅਰਿੰਗ ਕਹਿੰਦੇ ਆ ਉਹਨੂੰ, ਮਤਲਬ ਲੋਕਾਂ ਦੀ ਸੁਣਵਾਈ। ਜਦੋਂ ਕੋਈ ਫੈਕਟਰੀ ਲੱਗਦੀ, ਮੈਂ ਇਹਨਾਂ ਨੂੰ ਪੁੱਛਿਆ ਕੁਲਦੀਪ ਹੋਰਾਂ ਨੂੰ ਤੇ ਹੁਣ ਦੇ ਸਰਪੰਚ ਸਾਹਿਬ ਨੂੰ, ਮੈਂ ਕਿਹਾ ਜਦੋਂ ਇਹ ਫੈਕਟਰੀ ਲੱਗਣੀ ਸੀ, ਤੁਹਾਡੇ ਵਿੱਚ ਆ ਕੇ ਉਹਨਾਂ ਨੇ ਚਰਚਾ ਕੀਤੀ ਹੋਣੀ ਹੈ ਕਿ ਅਸੀਂ ਇਹ ਫੈਕਟਰੀ ਕਿਵੇਂ ਲਾਵਾਂਗੇ, ਕੀ ਬਣਾਊਗੀ, ਇਹਦਾ ਨੁਕਸਾਨ ਕੀ ਹੈ, ਇਹਦਾ ਫਾਇਦਾ ਕੀ ਹੈ। ਕੀ ਤੁਸੀਂ ਪੁੱਛਿਆ ਸੀ? ਆਂਦੇ ਬਾਈ ਜੀ ਪਤਾ ਨਹੀਂ ਸੀ। ਆ ਮੁੰਡੇ ਸਿਆਣੇ ਨੇ, ਜਿਵੇਂ ਅਸੀਂ ਚਮਕੌਰ ਸਾਹਿਬ ਰੋਕੀ ਸੀ, ਇਹ ਪਹਿਲਾਂ ਆ ਗਏ ਨੇ, ਪਰ ਇਹਨਾਂ ਦੀ ਕੱਲਿਆਂ ਦੀ ਕਿਸੇ ਨੇ ਨਹੀਂ ਸੁਣਨੀ। ਸਾਰੇ ਪਹੁੰਚਿਓ ਜੇ ਚੌਦਾਂ ਤਰੀਕ ਨੂੰ। ਇਹ ਜਗ੍ਹਾ ਵੀ ਦੱਸ ਦਿੰਦਾ ਕਿਹੜੀ ਹੈ। ਇਹ ਸਾਨੂੰ ਜਾਗਰਤ ਹੋਣਾ ਪੈਣਾ। ਇਹ ਪੱਗਾਂ ਦੇ ਰੰਗ ਬਦਲਦੇ ਨੇ, ਇਹਨਾਂ ਦੀਆਂ ਕਰਤੂਤਾਂ ਇੱਕੋ ਜਿਹੀਆਂ ਨੇ। ਇਹਨਾਂ ਦੇ ਘਰ ਵੱਡੇ ਹੋ ਗਏ, ਤੁਹਾਡੇ ਘਰ ਛੋਟੇ ਹੋ ਗਏ, ਬਲਕਿ ਤੁਸੀਂ ਬਰਬਾਦ ਹੋ ਗਏ। ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਇਹਨਾਂ ਦੀਆਂ ਕੋਠੀਆਂ ਕੈਲੀਫੋਰਨੀਆ 'ਚ ਵੀ ਹੈ, ਸਵਿਟਜ਼ਰਲੈਂਡ ਵੀ ਇਹਨਾਂ ਦੇ ਪੈਸੇ ਪਏ ਹੈ, ਪਰ ਤੁਸੀਂ ਕਿੱਧਰ ਜਾਓਗੇ ਜੇ ਧਰਤੀ ਬੰਜਰ ਹੋ ਗਈ? ਅਸੀਂ ਕਈ ਵਾਰੀ ਆਹਨੇ ਹੁੰਦੇ ਕਿ ਕਰੋੜਾਂ ਦੀ ਵਿਕੂ, ਪਰ ਜੇ ਪਾਣੀ ਨਾ ਬਚਿਆ ਤਾਂ ਬੰਜਰ ਹੋ ਜੂ, ਚਵਾਨੀ ਦੀ ਨਹੀਂ ਵਿਕਣੀ। ਇਹ ਹੋਣ ਜਾ ਰਿਹਾ। ਕਿਤੇ ਬੋਲ ਪੋ, ਕਿਤੇ ਹੱਕ ਸੱਚ ਦਾ ਨਾਰਾ ਬੁਲੰਦ ਕਰੋ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਦੋ ਸਾਲਾਂ 'ਚ ਤਕਦੀਰ ਬਦਲ ਜੂ, ਪਰ ਉੱਠਣਾ ਪੈਣਾ, ਤੁਹਾਨੂੰ ਉੱਠਣਾ ਪੈਣਾ। ਤੁਸੀਂ ਬੋਲੂਗੇ, ਕਿਸੇ ਹੋਰ ਨੇ ਨਹੀਂ ਬੋਲਣਾ, ਕੋਈ ਅਵਤਾਰ ਨਹੀਂ ਆਉਣਾ। ਗੁਰੂ ਆਪਾਂ ਨੂੰ ਰਾਹ ਵਿਖਾ ਗਏ ਨੇ, ਹੁਣ ਆਪ ਤਲਵਾਰ ਲੈ ਕੇ ਨਹੀਂ ਆਉਣਾ ਉਹਨਾਂ ਨੇ। ਉਹਨਾਂ ਨੇ ਸਾਨੂੰ ਤਰੀਕਾ ਦੱਸਤਾ, ਤਲਵਾਰ ਆਪਾਂ ਚੁੱਕਣੀ ਹੈ ਤੇ ਤਲਵਾਰ ਨਾਲ ਕੋਈ ਸਿਰ ਵੱਢਣ ਦੀ ਲੋੜ ਨਹੀਂ, ਸਿਰ ਜੋੜਨ ਦੀ ਲੋੜ ਹੈ, ਇਹਦਾ ਇਸਤੇਮਾਲ ਕਰਨ ਦੀ ਲੋੜ ਹੈ। ਤੇ ਜੇ ਨਹੀਂ ਕਰੂਗੇ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦਾ, ਤੁਹਾਡੇ ਸਿਰ ਕਰਜ਼ਾ ਸਾਢੇ ਚਾਰ ਲੱਖ ਕਰੋੜ ਹੈ, ਤੁਹਾਡਾ ਇਕਨੋਮੀ ਦਾ ਸਾਈਜ਼ ਦਸ ਲੱਖ ਕਰੋੜ ਹੈ। ਜਿਸ ਦਿਨ ਕਰਜ਼ਾ ਪੰਜ ਲੱਖ ਕਰੋੜ ਤੋਂ ਵੱਧ ਗਿਆ, ਤੁਹਾਡੇ ਇੱਥੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਣੀਆਂ।
ਤਨਖਾਹ ਨਹੀਂ ਮਿਲਣੀ ਔਰ ਸਾਡਾ ਸਟੇਟ ਕਰਪਟ ਹੋ ਜਾਊਗਾ, ਬੈਂਕਰਪਟ। ਫਿਰ ਸੈਂਟਰ ਆਊਗਾ, ਕਹੂਗਾ ਸਾਡੀਆਂ ਸ਼ਰਤਾਂ ਨੇ। ਮੈਂ ਤੁਹਾਨੂੰ ਲਿਖ ਕੇ ਦਿੰਦਾ, ਤੁਹਾਡਾ ਪੰਜਾਬ ਪੰਜਾਬ ਨਹੀਂ ਰਹਿਣਾ। ਜੇ ਬਚਾਉਣਾ ਚਾਹੁੰਦੇ ਹੋ ਤਾਂ ਉੱਠ ਕੇ ਖੜੇ ਹੋ ਜਾਓ। ਆ ਮੈਂ ਮੁੰਡੇ ਨੂੰ ਦੱਸਦਾ, ਇਹ ਤੁਹਾਨੂੰ ਦੱਸੂਗਾ ਪਿੰਡ ਕਿਹੜਾ। ਚੌਦਾਂ ਤਰੀਕ ਨੂੰ ਤੁਸੀਂ ਉੱਥੇ ਵੀ ਪਹੁੰਚਣਾ ਔਰ ਉਸ ਤੋਂ ਪਹਿਲਾਂ ਤੇਰਾਂ ਤਰੀਕ ਨੂੰ ਜੇ ਪੁਲਸੀਆ ਤਸ਼ੱਦਦ ਹੋ ਰਿਹਾ ਜੋ ਜਿਵੇਂ ਕਿ ਥਾਣੇਦਾਰ ਨੇ ਆਮ ਖੜਾ ਕੁਲਦੀਪ ਸਿੰਘ ਪੂਰੇ ਪਿੰਡ ਦੇ ਸਾਹਮਣੇ ਧਮਕੀ ਦਿੱਤੀ, ਅੱਜ ਤੱਕ ਬਰਕਰਾਰ ਹੈ। ਜੇ ਤੁਸੀਂ ਤੇਰਾਂ ਤਰੀਕ ਨੂੰ ਆਉਂਗੇ, ਅਸੀਂ ਦੱਸਾਂਗੇ ਜਗ੍ਹਾ ਕਿਹੜੀ ਹੈ। ਪੁਲਸੀਆ ਜ਼ਬਰ ਦੇ ਵਿਰੁੱਧ ਰੈਲੀ ਹੈ ਔਰ ਉਹਦੇ ਵਿੱਚ ਤੁਹਾਨੂੰ ਅਸੀਂ ਇੱਕ ਤਰੀਕਾ ਬਣਾ ਕੇ ਦੇਵਾਂਗੇ। ਜੇ ਅਗਲੀ ਸਰਕਾਰ ਨੇ ਉਹ ਤਰੀਕਾ ਮਨਵਾ ਲਿਆ ਆਪਾਂ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਦੀ ਹਿੰਮਤ ਨਹੀਂ ਕਿ ਤੁਹਾਡੇ ਵੱਲ ਵੇਖ ਵੀ ਜਾਣ। ਪਿੰਡ ਦਾ ਇੱਕ ਸਰਪੰਚ ਐਸਡੀਐਮ ਜਿੰਨੀ ਪਾਵਰ ਰੱਖਦਾ, ਐਸਡੀਐਮ ਜਿੰਨੀ, ਪਰ ਪਿੰਡ ਦੇ ਸਰਪੰਚ ਨੂੰ ਇਹ ਮੰਨਣ ਦੀ ਲੋੜ ਹੈ। ਉਹਨੂੰ ਤਾਂ ਪੰਚਾਇਤ ਸੈਕਟਰੀ ਭਜਾਈ ਰੱਖਦਾ। ਪਤਾ ਹੈ ਕਿਉਂ? ਕਿਉਂਕਿ ਪਹਿਲਾਂ ਪੈਸੇ ਲਾਏ ਹੁੰਦੇ ਆ, ਫਿਰ ਗਰਾਂਟ ਖਾਣੀ ਹੁੰਦੀ, ਫਿਰ ਫਸ ਜਾਂਦਾ, ਜਾਂ ਬੇਵਕੂਫੀ ਚ ਉਹਨੂੰ ਪਤਾ ਨਹੀਂ ਹੁੰਦਾਗਾ। ਉਹ ਖੱਬੇ ਸੱਜੇ ਪੁੱਛ ਲੋ, ਨਹੀਂ ਪਤਾ ਤਾਂ ਆਹੀ ਐਮਐਲਏ ਦਾ ਹਾਲ ਹੈ। ਇਹਨਾਂ ਨੂੰ ਧੇਲੇ ਦਾ ਪਤਾ ਨਹੀਂ, ਧੇਲੇ ਦਾ। ਇਹਨਾਂ ਨੂੰ ਕਹੋ ਐਮਐਲਏ ਦੀ ਫੁੱਲ ਫਾਰਮ ਦੱਸ ਦਿਓ, ਉਹ ਵੀ ਨਹੀਂ ਪਤਾ। ਇਹਨਾਂ ਨੂੰ ਅਸੀਂ ਰਿਪਰੈਜ਼ੈਂਟੇਟਿਵ ਬਣਾ ਕੇ ਭੇਜ ਦਿੰਨੇ ਆ, ਜਿਨ੍ਹਾਂ ਨੂੰ ਚਵਾਨੀ ਦਾ ਪਤਾ ਨਹੀਂ ਤੁਹਾਡੇ ਇਲਾਕਿਆਂ ਦੀ ਸੇਵਾ ਕਿਵੇਂ ਕਰਨੀ ਹੈ। ਔਰ ਤਨਖਾਹਾਂ ਇਹਨਾਂ ਨੂੰ ਆਪਾਂ ਦਿੰਨੇ ਆ। ਆ ਜਿਹੜੀ ਪੁਲਿਸ ਖੜੀ ਹੈ, ਇਹਨਾਂ ਨੂੰ ਵੀ ਤਨਖਾਹ ਆਪਾਂ ਦਿੰਨੇ ਆ। ਤਾਂ ਮਾੜਾ ਜਿਹਾ ਮਾਲਕ ਬਣੋ ਆਪਦੇ। ਜੇ ਤੇਰੇ ਤੁਹਾਡੇ ਕਰਮਚਾਰੀ ਨੇ ਜੇ ਕੰਮ ਨਹੀਂ ਕਰਦੇ ਤਾਂ ਧੜੱਲੇ ਨਾਲ ਉਹਨਾਂ ਨੂੰ ਕਹੋ ਬੰਦੇ ਦਾ ਪੁੱਤ ਬਣ ਕੇ ਕੰਮ ਕਰ, ਨਹੀਂ ਤਾਂ ਅਸੀਂ ਮਾਲਕ ਆ ਤੇਰੇ, ਇੱਕ ਮਿੰਟ ਚ ਭਜਾਵਾਂਗੇ ਇੱਥੋਂ।